ਹਾਂਜੀ, ਕੀ ਹਾਲ ਚਾਲ ਦੋਸਤੋ, ਠੀਕ ਠਾਕ ਜੋ? ਅੱਜ ਆਪਾਂ ਚੱਲੇ ਆਂ ਜੀ ਨਵੇਂ ਸਫ਼ਰ ਤੇ। ਸਫ਼ਰ ਹੈਗਾ ਆਪਣਾ ਲੇਹ ਲਦਾਖ ਵੱਲ ਦਾ। ਨਾਲ ਮੇਰਾ ਸਾਥੀ ਹੋਏਗਾ Ashish Singla, ਸੈਮ ਭਾਊ। ਤੇ ਗੱਡੀ ਆਪਣੀ ਤਿਆਰ ਹੋ ਚੁੱਕੀ ਹੈ, ਤੁਹਾਨੂੰ ਗੱਡੀ ਤੇ ਇੱਕ ਨਜ਼ਰ ਪਵਾ ਦਿੰਦੇ। ਕੋਸ਼ਿਸ਼ ਆਪਣੀ ਇਹ ਹੋਏਗੀ ਕਿ ਵੀ ਅੱਜ ਆਪਾਂ ਕਸ਼ਮੀਰ ਡੱਲ ਝੀਲ ਤੱਕ ਜ਼ਰੂਰ ਪਹੁੰਚ ਜਾਈਏ। ਸਮਾਨ ਪੂਰਾ ਲੋਡ ਕਰ ਲਿਆ ਗਾ। ਤੇ ਕੁਛ ਇਸ ਤਰ੍ਹਾਂ ਮੋਟਰਸਾਈਕਲ ਦਾ ਦਿਖ ਰਿਹਾ। ਤੇ ਮਿਲਦੇ ਹਾਂ ਫਿਰ ਸਫ਼ਰ ਤੇ। ਸਫ਼ਰ ਦਾ ਆਗਾਜ਼ ਕਰ ਚੁੱਕੇ ਹਾਂ ਤੇ ਸਮਾਂ ਇਸ ਵਕਤ ਸਹੀ ਪੰਜ ਵੱਜ ਰਹੇ ਨੇ ਤੇ ਮੌਸਮ ਇਸ ਵਕਤ ਬਿਲਕੁਲ ਸਾਫ਼ ਹੈ। ਇੱਕ ਨਜ਼ਰ ਤੁਹਾਨੂੰ ਮੌਸਮ ਤੇ ਪਵਾ ਦਈਏ। ਆਓ ਮਿਲਦੇ ਹਾਂ ਸਫ਼ਰ ਦੇ ਵਿੱਚ। ਫਿਲਹਾਲ ਆਪਾਂ ਪਹੁੰਚ ਗਏ ਹਾਂ ਜੀ ਜਲੰਧਰ ਸ਼ਹਿਰ ਦੇ ਵਿੱਚ। ਤੇ ਮੋਟਰਸਾਈਕਲ ਥੋੜ੍ਹਾ ਜਿਹਾ ਬ੍ਰੇਕਡਾਊਨ ਹੋ ਗਿਆ। ਮੁੰਡੇ ਨੂੰ ਆਪਦੀ ਘਰ ਵਾਲੀ ਦੀ ਯਾਦ ਆਉਂਦੀ ਹੈ, ਕਹਿੰਦਾ ਮੈਂ ਘਰ ਵਾਲੀ ਨੂੰ, ਜਵਾਕਾਂ ਨੂੰ ਮਿਲਣਾ। ਮੋਟਰਸਾਈਕਲ ਦੀ ਤੁਹਾਨੂੰ ਥੋੜ੍ਹੀ ਜਿਹੀ ਦਿੱਕਤ ਵੀ ਦਿਖਾ ਦਿੰਦੇ ਆ ਕੀ ਹੋਇਆ ਏ। ਤੇ ਜਿਹੜਾ ਇਹ ਕੈਰੀਅਰ ਹੈ, ਸਾਈਡਾਂ ਤੋਂ ਪੱਤੀਆਂ ਦੱਬ ਚੁੱਕੀਆਂ ਨੇ। ਤੁਹਾਨੂੰ ਪੱਤੀਆਂ ਦਿਖਾਉਂਦੇ ਹਾਂ ਜ਼ੂਮ ਕਰਕੇ। ਆਹ ਪੱਤੀਆਂ ਵਿੰਗੀਆਂ ਹੋ ਗਈਆਂ, ਇੱਦਾਂ ਹੀ ਦੂਜੇ ਪਾਸੇ ਵਾਲੀ ਪੱਤੀ ਵੀ ਵਿੰਗੀ ਹੋ ਗਈ। ਤੇ ਹੁਣ ਇਹ ਵੈਲਡ ਕਰਾਵਾਂਗੇ, ਕਿਉਂਕਿ ਹਜੇ ਤੇਲ ਵਗੈਰਾ ਰੱਖਣਾ ਪੀਪੀਆਂ ਦੇ ਵਿੱਚ, ਨਹੀਂ ਤਾਂ ਦਿੱਕਤ ਜ਼ਿਆਦਾ ਹੋ ਜਾਏਗੀ। ਤੇ ਜਲੰਧਰ ਸ਼ਹਿਰ ਦਾ ਤੁਸੀਂ ਦ੍ਰਿਸ਼ ਦੇਖ ਸਕਦੇ ਹੋ। ਤੇ ਵੈਲਡਿੰਗ ਦਾ ਕੰਮ ਕਰਵਾਇਆ, ਹੁਣ ਪੱਕੇ ਟਾਂਕੇ ਲਗਵਾਏ ਆ। ਟਾਂਕੇ ਪਹਿਲਾਂ ਹੀ ਪੱਕੇ ਸੀ, ਪਰ ਉਹ ਥੋੜ੍ਹਾ ਜਿਹਾ ਕੰਮ ਕੱਚਾ ਰਹਿ ਗਿਆ ਸੀ। ਬਾਕੀ ਹੋ ਗਿਆ, ਹੁਣ ਰੋਟੀ ਪਾਣੀ ਖਾਵਾਂਗੇ, ਫਿਰ ਤੁਰਦੇ ਹਾਂ। ਆਹ ਬਾਈ ਨੇ ਸਾਡਾ ਬਹੁਤ ਸਾਥ ਦਿੱਤਾ, ਵੈਲਡਿੰਗ ਦਾ ਕੰਮ ਕੀਤਾ। ਸਵੇਰੇ ਸਵੇਰੇ ਬਾਈ ਨੇ ਸਪੈਸ਼ਲ ਸਾਡੇ ਕਰਕੇ ਦੁਕਾਨ ਖੋਲ੍ਹੀ।
ਸਿਮ ਲਿਆ ਗਾ ਕਿਉਂਕਿ ਜੰਮੂ ਤੋਂ ਪਹਿਲਾਂ ਹੀ ਜੰਮੂ ਦੀ ਹੱਦ ਦੇ ਵਿੱਚ ਆਉਂਦੇ ਜਿਹੜੇ ਪੰਜਾਬ ਦੇ ਆਪਣੇ ਪ੍ਰੀਪੇਡ ਸਿਮ ਆ ਉਹ ਚੱਲਣੇ ਬੰਦ ਹੋ ਜਾਂਦੇ ਆ ਤੇ ਪੋਸਟਪੇਡ ਸਿਮ ਲੈਣਾ ਪੈਂਦਾ ਬਿੱਲ ਵਾਲਾ, ਤੇ ਉਹ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਨਕਸ਼ਾ ਵਗੈਰਾ ਜੋ ਵੀ ਹੈ ਸਾਰਾ ਉਹਦੇ 'ਤੇ ਹੀ ਚੱਲੇਗਾ। ਬਾਕੀ ਸਫ਼ਰ ਨੂੰ ਅੱਗੇ ਆਰੰਭ ਕਰਦੇ ਹਾਂ। ਪਹਾੜੀਆਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਪਹਾੜ ਦੇਖਦਿਆਂ ਨੂੰ ਲਗਭਗ ਅੱਧਾ ਘੰਟੇ ਤੋਂ ਵੱਧ ਹੋ ਚੁੱਕਿਆ ਤੇ ਰਸਤੇ ਵਿੱਚ ਰੁਕੇ ਹੋਏ ਹਾਂ ਤੇ ਥੋੜ੍ਹਾ ਪੈਟਰੋਲ ਦੀਆਂ ਟੈਂਕੀਆਂ ਨੂੰ ਸਹੀ ਕਰ ਰਹੇ ਹਾਂ। ਤੇਲ ਲੀਕ ਹੁੰਦਾ ਸੀ ਢੱਕਣਾਂ ਰਾਹੀਂ, ਇਸ ਲਈ ਉਹਨਾਂ 'ਤੇ ਲਿਫਾਫਾ ਵਗੈਰਾ ਚੜ੍ਹਾ ਰਹੇ ਹਾਂ। ਤੇ ਇਹ ਪਹਾੜ ਤੁਸੀਂ ਦੇਖ ਸਕਦੇ ਹੋ, ਰੇਤੇ ਵਾਲੇ ਪਹਾੜ ਨੇ, ਰੇਤਲੀ ਬਸ ਰੇਤ ਹੀ ਹੈ। ਤੇ ਗਰਮੀ ਇੱਥੇ ਵੀ ਬਹੁਤ ਹੈ, ਮੌਸਮ ਦਾ ਪਰ ਫਰਕ ਪੈਣਾ ਸ਼ੁਰੂ ਹੋ ਚੁੱਕਿਆ। ਤੇ ਅਸੀਂ ਰਸਤਾ ਹੈਗਾ ਜੀ ਉਧਮਪੁਰ ਵਾਲਾ, ਉਧਮਪੁਰ ਵਾਲਾ ਰਸਤਾ। ਲਓ ਜੀ, ਸੈਮ ਵੀਰਾ ਸਾਡੇ ਲਈ ਬਣਾ ਰਿਹਾ ਹੈਗਾ ਆਲੂ ਪਿਆਜ਼ ਵਾਲੇ ਪਕੌੜੇ, ਤੇ ਹੁਣ ਆਪਾਂ ਖਾਵਾਂਗੇ ਪਕੌੜੇ। ਨਾਲੇ ਇੱਥੇ ਕਰਾਇਆ ਮੋਟਰਸਾਈਕਲ ਨੂੰ ਠੀਕ ਵੈਲਡਿੰਗ ਵਾਲੀ ਦੁਕਾਨ ਦੇ ਵਿੱਚ। ਹਾਂ, ਖਰਾਬੀ ਆ ਗਈ ਸੀ ਮੋਟਰਸਾਈਕਲ ਦੇ ਵਿੱਚ ਕਿਉਂਕਿ ਰਾਸ਼ਨ ਵਾਲਾ ਬੈਗ ਬਹੁਤ ਜ਼ਿਆਦਾ ਵਜ਼ਨ ਵਾਲਾ ਹੈ, ਲਗਭਗ ਤੀਹ ਕਿੱਲੋ ਵਜ਼ਨ ਹੈ ਇਹਦਾ। ਬਾਰਾਂ ਬਾਰਾਂ ਕਿੱਲੋ ਦੇ ਆ ਸਾਡੇ ਦੂਜੇ ਬੈਗ ਨੇ, ਤੇ ਇਸੇ ਕਰਕੇ ਹੀ ਜ਼ਿਆਦਾ ਸਾਨੂੰ ਵੈਲਡਿੰਗ ਦੀ ਦਿੱਕਤ ਆ ਰਹੀ। ਨੀ ਭਾਬੀ, ਹੋ ਗਏ ਤਿਆਰ ਪਕੌੜੇ।
ਦੇਖ ਲਾ, ਮੈਂ ਕੋਈ ਚੋਰੀ ਕਰਨਾ।
ਫਿਲਹਾਲ ਮੀਂਹ ਬਹੁਤ ਹੈ ਤੇ ਅੱਜ ਅਸੀਂ ਇੱਥੇ ਹੀ ਰੁਕਣ ਦਾ ਸੋਚ ਲਿਆ, ਢਾਬੇ ਤੇ ਰੁਕ ਜਾਂਗੇ। ਜੋ ਲੋਕ ਕਹਿੰਦੇ ਨੇ ਕਿ ਲੇਹ ਲਦਾਖ ਦਾ ਰਾਹ ਮਤਲਬ ਕਿ ਪੂਰਾ ਐਡਵੈਂਚਰਸ ਹੈ, ਉਹ ਗੱਲ ਬਿਲਕੁਲ ਸਹੀ ਤੇ ਜਾਇਜ਼ ਹੈ। ਸੱਚੀਓ ਇੱਥੇ ਕਦੇ ਤਾਂ ਬਹੁਤ ਵਧੀਆ ਮੱਖਣ ਮਲਾਈ ਵਾਲੀਆਂ ਰੋ ਸੜਕਾਂ ਰੋਡਾਂ ਆ ਜਾਂਦੀਆਂ ਨੇ ਤੇ ਕਦੇ ਤਾਂ ਜਮਾਂ ਹੀ ਬਸ ਆਹ ਦੇਖ ਲਓ, ਆਹ ਕੁਛ ਜਿਹਾ ਹੋ ਜਾਂਦਾ। ਹੁਣ ਟਰੱਕ ਆ ਰਿਹਾ, ਤੁਹਾਨੂੰ ਉਹਦੀ ਲਾਈਟਾਂ ਦੇ ਚਾਨਣੇ 'ਚ ਇੱਧਰ ਨੂੰ ਹੋ ਜਾਓ ਓਏ, ਇੱਧਰ ਨੂੰ ਲਈ ਆਉਂਦਾ। ਦੇਖ ਸਕਦੇ ਹੋ ਯਾਰ, ਇਹਨੇ ਇੱਕ ਮਿੰਟ, ਆਫ ਰੋਡਿੰਗ ਵਾਲੇ ਰਸਤੇ ਆ, ਆਹ ਪਥਰੀਲੇ। ਹਾਂ, ਕਿਤੇ ਕਿਤੇ ਤਾਂ ਬਹੁਤ ਵਧੀਆ। ਪੂਰੇ ਰਾਹ ਵਿੱਚ ਪਹਿਲਾ ਝਰਨਾ ਦਿਸਿਆ, ਹੁਣ ਇੱਕ ਝਰਨਾ ਆਇਆ, ਉਹ ਵੀ ਹਨੇਰੇ 'ਚ ਹੈ। ਪਾਣੀ ਬਾਹਲੀ ਉੱਚੀ ਤੋਂ ਡਿੱਗਦਾ, ਹੁਣ ਨਹੀਂ ਦਿਖ ਰਿਹਾ, ਬਸ ਮਾੜਾ ਮਾੜਾ ਜਿਹਾ।